ਸੋ ਅਸੀਂ ਆ ਚੁੱਕੇ ਆ ਮਯੂਰ ਸਿਮਰਨ ਢਾਬੇ ਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਵਿਊ ਹੈ। ਅੱਜ ਅਸੀਂ ਉਰੇ ਕਿਉਂ ਆਏ ਆ? ਇਸ ਕਰਕੇ ਆਏ ਆ ਕਿਉਂਕਿ ਇਹਨਾਂ ਵੱਲੋਂ ਅੱਜ ਇੱਕ ਨਵਾਂ ਕਨਸੈਪਟ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਸੋ ਗੋਲ ਗੱਪੇ ਖਾ ਕੇ ਦੇਖਦੇ ਹਾਂ। ਦੇਖੋ ਕਿੰਨੇ ਵਧੀਆ ਤਰੀਕੇ ਦੇ ਸੂਜੀ ਦੇ ਗੋਲ ਗੱਪੇ ਹੈ। ਦੀ ਪਲੇਟ ਵੀ ਸੱਜ ਚੁੱਕੀ ਹੈ, ਇਹ ਵੀ ਟੇਸਟ ਕਰਾਂਗੇ। ਤਾਂ ਬੜਾ ਮਸ਼ਹੂਰ ਹੈ। ਆਪਾਂ ਕਹਿ ਸਕਦੇ ਕਿ ਇਹਦੀ ਬਦੌਲਤ ਜਿਹੜਾ ਹੈ ਅੱਜ ਇੰਨਾ ਵਧੀਆ ਤੁਸੀਂ ਸਿਮਰਨ ਢਾਬਾ ਦੇਖ ਰਹੇ ਹੋ। ਬਹੁਤ ਦੂਰ ਦੂਰ ਤੱਕ ਇਹ ਜਾਂਦੇ। ਰਾਹੁਲ ਗਾਂਧੀ ਜਿਹੜੇ ਕਿ ਸਪੈਸ਼ਲ ਉਰੇ ਰੁਕੇ, ਉਹਨਾਂ ਵੱਲੋਂ ਵੀ ਜਿਹੜੀ ਹੈ ਚੀਜ਼ਾਂ ਜਿਹੜੀਆਂ ਲਿਜਾਈ ਹੈ। ਸਾਡੇ ਨਾਲ ਮੌਜੂਦ ਹੈ, ਦੱਸਣਗੇ ਤੁਹਾਨੂੰ ਇਸ ਬਾਰੇ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਸੋ ਅਸੀਂ ਆ ਚੁੱਕੇ ਆ ਮਯੂਰ ਸਿਮਰਨ ਢਾਬੇ ਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਵਿਊ ਹੈ, ਤੁਹਾਨੂੰ ਦਿਖਾ ਰਿਹਾ ਮੈਂ। ਇਹ ਦੇਖੋ ਮੇਰੇ ਪਿੱਛੇ ਕਿੰਨਾ ਪਿਆਰਾ ਵਿਊ ਹੈ। ਅੱਜ ਅਸੀਂ ਉਰੇ ਕਿਉਂ ਆਏ ਆ? ਇਸ ਕਰਕੇ ਆਏ ਆ ਕਿਉਂਕਿ ਇਹਨਾਂ ਵੱਲੋਂ ਅੱਜ ਇੱਕ ਨਵਾਂ ਕਨਸੈਪਟ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ, ਗੱਲਬਾਤ ਵੀ ਕਰਾਵਾਂਗੇ ਕੀ ਕਨਸੈਪਟ ਹੈ। ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈ ਰਾਜਪੁਰੇ ਦੇ ਢਾਬਿਆਂ ਤੇ ਜਿਹੜੀ ਇਹ ਚੀਜ਼ ਨਹੀਂ ਮਿਲਦੀ, ਉਹ ਅੱਜ ਇਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ। ਸੋ ਬਿਨਾਂ ਦੇਰੀ ਕੀਤੇ ਤੁਹਾਨੂੰ ਲੈ ਕੇ ਚੱਲਦਾ ਮਯੂਰ ਸਿਮਰਨ ਢਾਬੇ ਦੇ ਅੰਦਰ ਤੇ ਮਿਲਵਾਵਾਂਗੇ ਤੁਹਾਨੂੰ ਇਹਨਾਂ ਦੇ ਮਾਲਕ ਦੇ ਨਾਲ, ਗੱਲਬਾਤ ਕਰਾਵਾਂਗੇ ਕਿ ਕਨਸੈਪਟ ਕੀ ਸ਼ੁਰੂ ਕੀਤਾ ਹੈ। ਬੜਾ ਵਧੀਆ ਸੋਹਣਾ ਜਿਹੜਾ ਢਾਬਾ ਪਾਣੀਪਤ ਦੀ ਤਰਜ਼ ਤੇ, ਮੂਰਥਲ ਦੀ ਤਰਜ਼ ਤੇ ਬਣਾਇਆ ਗਿਆ। ਕਿੰਨਾ ਪਿਆਰਾ ਵਿਊ ਹੈ, ਤੁਸੀਂ ਦੇਖ ਸਕਦੇ ਹੋ ਇਹ ਮੇਰੇ ਪਿੱਛੇ। ਸੋ ਬਿਨਾਂ ਦੇਰੀ ਕਰੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਫਾਈਨਲੀ ਪਹੁੰਚ ਚੁੱਕੇ ਹਾਂ ਮਯੂਰ ਸਿਮਰਨ ਢਾਬੇ ਤੇ, ਜੋ ਕਿ ਪਾਣੀਪਤ ਦੇ ਮੂਰਥਲ ਕਨਸੈਪਟ ਜਿਹੜਾ ਬਣਾਇਆ ਗਿਆ। ਅਸੀਂ ਤੁਹਾਨੂੰ ਇਹਦੀ ਖਬਰ ਵੀ ਦਿਖਾਈ ਸੀ ਤੇ ਬਾਹਰ ਦਾ ਵਿਊ ਵੀ ਦਿਖਾ ਕੇ ਆਏ ਤੇ ਨਵਾਂ ਕਨਸੈਪਟ ਜਿਹੜਾ ਸ਼ੁਰੂ ਕੀਤਾ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪਲੇਟਾਂ ਸੱਜ ਚੁੱਕੀਆਂ, ਭੱਲੇ, ਪਾਪੜੀਆਂ, ਪਾਓ ਭਾਜੀ, ਬਹੁਤ ਕੁਝ ਨਵਾਂ ਕਨਸੈਪਟ ਉਰੇ ਸ਼ੁਰੂ ਹੋ ਚੁੱਕਿਆ ਤੇ ਖਾ ਕੇ ਦੱਸਾਂਗੇ, ਟੇਸਟ ਕਰਕੇ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਦਾ ਹੈ। ਮੋਹਿਤ ਮੇਰੇ ਨਾਲ ਮੇਰਾ ਕੈਮਰਾਮੈਨ ਮੌਜੂਦ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸੋਨੂ ਜੀ ਵੀ ਉਰੇ ਇਸ ਟਾਈਮ ਮੌਜੂਦ ਹੈ, ਜੋ ਮਾਲਕ ਹੈ, ਤੇ ਵੱਡੇ ਬਾਬੂ ਜੀ ਉਰੇ ਤੋਂ ਜਾ ਚੁੱਕੇ ਹੈ ਤੇ ਉਹਨਾਂ ਦੇ ਦਰਸ਼ਨ ਨਹੀਂ ਹੋਏ ਅੱਜ। ਫਿਲਹਾਲ ਨਵਾਂ ਕਨਸੈਪਟ ਜਿਹੜਾ ਸ਼ੁਰੂ ਹੋਇਆ, ਆਪਾਂ ਖਾ ਕੇ ਟੇਸਟ ਕਰਕੇ ਤੁਹਾਨੂੰ ਦੱਸਾਂਗੇ ਕਿ ਇਹ ਕਿਸ ਤਰ੍ਹਾਂ ਦਾ ਹੈ। ਸੋ ਤੁਸੀਂ ਵੀ ਉਰੇ ਵੱਧ ਤੋਂ ਵੱਧ ਆਓ ਤੇ ਉਰੇ ਕਈ ਚੀਜ਼ਾਂ ਦੇ ਸਟਾਲ ਜਿਹੜੇ ਆ, ਜਿਵੇਂ ਵਿਆਹਾਂ ਦੇ ਵਿੱਚ ਸਜੇ ਹੁੰਦੇ ਆ, ਉਸ ਤਰ੍ਹਾਂ ਸੱਜ ਚੁੱਕੇ ਆ। ਬੜੀ ਵਧੀਆ ਕੁਆਲਿਟੀ ਹੈ ਤੇ ਹੁਣ ਤੁਹਾਨੂੰ ਖਾ ਕੇ ਅਸੀਂ ਦੱਸਦੇ ਹਾਂ। ਇਹ ਫਿਲਹਾਲ ਤੁਸੀਂ ਦੇਖੋ ਕਿ ਮੈਂ ਮਯੂਰ ਰੈਸਟੋਰੈਂਟ ਜਿਹੜਾ ਢਾਬਾ ਉਰੇ ਨੈਸ਼ਨਲ ਹਾਈਵੇ ਤੇ ਜਿਹੜਾ ਹੈ ਬਣਾਇਆ ਗਿਆ ਤੇ ਪਹਿਲਾਂ ਦੱਸਦੇ ਹਾਂ, ਫਿਰ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਕਨਸੈਪਟ ਕਿਉਂ ਸ਼ੁਰੂ ਕੀਤਾ ਗਿਆ ਹੈ। ਤੇ ਕਿਉਂਕਿ ਜ਼ਿਆਦਾਤਰ ਉਰੇ ਹੋਟਲਸ ਜਿਹੜੇ ਹੈ ਲੰਚ ਡਿਨਰ ਵਗੈਰਾ ਹੀ ਜਿਹੜਾ ਹੈ ਪ੍ਰੋਵਾਈਡ ਕਰ ਰਹੇ, ਤੇ ਇਹ ਨਵਾਂ ਕਨਸੈਪਟ ਜਿਹੜਾ ਹੈ ਕਿਸੇ ਵੀ ਟਾਈਮ ਬੰਦਾ ਆਏਗਾ ਤੇ ਉਰੇ ਗੋਲ ਗੱਪੇ, ਭੱਲੇ, ਟਿੱਕੀ, ਕਦੀ ਵੀ ਤੁਹਾਡਾ ਦਿਲ ਕਰੇ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਪੇਸ਼ ਕੀਤਾ ਹੈ। ਤੇ ਫਿਲਹਾਲ ਮੈਂ ਤੁਹਾਨੂੰ ਹੁਣ ਟੇਸਟ ਕਰਕੇ ਦੱਸਦਾ ਕਿ ਇਹਦਾ ਟੇਸਟ ਕਿਸ ਤਰ੍ਹਾਂ ਦਾ ਹੈ। ਸੋ ਗੋਲ ਗੱਪੇ ਖਾ ਕੇ ਦੇਖਦੇ ਹਾਂ। ਦੇਖੋ ਕਿੰਨੇ ਵਧੀਆ ਤਰੀਕੇ ਦੇ ਸੂਜੀ ਦੇ ਗੋਲ ਗੱਪੇ ਹੈ।
ਬਹੁਤ ਵਧੀਆ ਟੇਸਟ ਹੈ। ਇਸ ਤੋਂ ਬਾਅਦ ਇਹ ਦੂਸਰਾ ਪਾਣੀ ਵੀ ਹੈ, ਮਿੱਠਾ ਪਾਣੀ ਹੈ, ਇਹ ਵੀ ਖਾ ਕੇ ਦੇਖਦੇ ਹਾਂ। ਦੇਖ ਸਕਦੇ ਹੋ, ਪਾਣੀ ਭਰ ਲਿਆ ਗੋਲਗੱਪੇ ਦੇ ਵਿੱਚ, ਖਾ ਕੇ ਦੇ ਰਹੇ ਹਾਂ। ਬਹੁਤ ਵਧੀਆ ਸੋਨੂ ਜੀ, ਬਹੁਤ ਸ਼ਾਨਦਾਰ। ਸੋ ਇਸ ਤੋਂ ਬਾਅਦ ਭੱਲੇ ਦੀ ਪਲੇਟ ਵੀ ਸੱਜ ਚੁੱਕੀ ਹੈ, ਇਹ ਵੀ ਟੇਸਟ ਕਰਾਂਗੇ। ਬਹੁਤ ਵਧੀਆ। ਸੋ ਬਹੁਤ ਵਧੀਆ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸੋਨੂ ਜੀ ਨਾਲ, ਫਿਲਹਾਲ ਇਹ ਖਾ ਲਈਏ, ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਕੰਸੈਪਟ ਦਿਖਾਉਂਦੇ ਹਾਂ। ਬਹੁਤ ਵਧੀਆ ਕੰਸੈਪਟ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ, ਮਯੂਰ ਸਿਮਰਨ ਢਾਬਾ, ਨੈਸ਼ਨਲ ਹਾਈਵੇ ਤੇ ਨਵਾਂ ਜਿਹੜਾ ਹੈ ਓਪਨਿੰਗ ਹੋਈ ਹੈ ਤੇ ਅਸੀਂ ਓਪਨਿੰਗ ਤੇ ਵੀ ਆਏ ਸੀ। ਕਾਫੀ ਸ਼ਹਿਰਦਾਰ ਗਣਮੰਨੇ ਲੋਕ ਉਰੇ ਮੌਜੂਦ ਸੀਗੇ। ਵੱਧ ਤੋਂ ਵੱਧ ਆਓ। ਇਹ ਕੰਸੈਪਟ ਜਿਹੜਾ ਪਹਿਲੀ ਵਾਰ ਜਿਹੜਾ ਹੈ ਹਾਈਵੇ ਤੇ ਕਿਸੇ ਹੋਟਲ ਨੇ ਸ਼ੁਰੂ ਕੀਤਾ ਹੈ, ਉਹ ਵੀ ਰਾਜਪੁਰੇ ਦੇ ਵਿੱਚ। ਸੋ ਗੋਲ ਗੱਪੇ ਭੱਲੇ ਖਾ ਚੁੱਕੇ ਆ, ਉਸ ਤੋਂ ਬਾਅਦ ਤੁਹਾਨੂੰ ਇੱਕ ਨਵਾਂ ਕੰਸੈਪਟ ਦਿਖਾਉਂਦੇ ਜੋ ਇਹਨਾਂ ਦਾ ਬੜਾ ਮਸ਼ਹੂਰ ਹੈ। ਆਪਾਂ ਕਹਿ ਸਕਦੇ ਕਿ ਇਹਦੀ ਬਦੌਲਤ ਜਿਹੜਾ ਹੈ ਅੱਜ ਇੰਨਾ ਵਧੀਆ ਤੁਸੀਂ ਸਿਮਰਨ ਢਾਬਾ ਦੇਖ ਰਹੇ ਹੋ, ਬਹੁਤ ਦੂਰ ਦੂਰ ਤੱਕ ਇਹ ਜਾਂਦੇ। ਰਾਹੁਲ ਗਾਂਧੀ ਜਿਹੜੇ ਕਿ ਸਪੈਸ਼ਲ ਉਰੇ ਰੁਕੇ, ਉਹਨਾਂ ਵੱਲੋਂ ਵੀ ਜਿਹੜੀ ਹੈ ਇਹ ਚੀਜ਼ਾਂ ਜਿਹੜੀਆਂ ਲਿਜਾਈ ਹੈ। ਸਾਡੇ ਨਾਲ ਮੌਜੂਦ ਹੈ, ਦੱਸਣਗੇ ਤੁਹਾਨੂੰ ਇਸ ਬਾਰੇ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ, ਅਚਾਰ ਬਾਰੇ?
ਸੰਦੀਪ ਜੀ, ਜਿਵੇਂ ਤੁਸੀਂ ਪਹਿਲਾਂ ਦੱਸ ਹੀ ਦਿੱਤਾ ਕਿ ਜਿਹੜਾ ਸਾਡਾ ਅਚਾਰ ਹੈ, ਇਹ ਆਪਣਾ ਇਕੱਲਾ ਰਾਜਪੁਰਾ ਨਹੀਂ, ਪੂਰਾ ਪੰਜਾਬ, ਪੂਰੇ ਇੰਡੀਆ 'ਚ ਫੇਮਸ ਹੈਗਾ। ਇਹ ਜਿਹੜਾ ਅਚਾਰ ਹੈ ਜੀ, ਇਹ ਅਸੀਂ ਆਪ ਤਿਆਰ ਕਰਵਾਈ ਦਾ ਹੈਗਾ ਤੇ ਇਹਦਾ ਟੇਸਟ ਜਿਹੜਾ ਹੈਗਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਇਸ 'ਤੇ ਕਿ ਚੀਨੀ ਨਹੀਂ ਹੁੰਦੀ ਐਡ ਹੁੰਦੀ ਤੇ ਗੁੜ ਔਰ ਆਪਣਾ ਸ਼ੱਕਰ ਹੋ ਗਿਆ, ਥੋੜ੍ਹਾ ਬਹੁਤਾ ਸ਼ਹਿਦ ਪਾ ਕੇ ਤਿਆਰ ਕਰੀਦਾ ਤੇ ਇਸ ਕਰਕੇ ਇਹਦੀ ਕੁਆਲਿਟੀ ਜਿਹੜੀ ਹੈ ਉਸ 'ਤੇ ਖਾਸ ਖਿਆਲ ਕਰੀਦਾ।
ਹਾਂਜੀ ਹਾਂਜੀ ਠੀਕ ਹੈ। ਬੜੇ ਸੈਲੀਬ੍ਰਿਟੀ ਵੀ ਆ ਚੁੱਕੇ ਆ, ਰਾਹੁਲ ਗਾਂਧੀ ਜੀ ਵੀ ਉਰੇ ਸਪੈਸ਼ਲ ਰੋਟੀ ਖਾ ਚੁੱਕੇ ਆ ਆ ਕੇ ਇਸੀ ਅਚਾਰ ਦੇ ਨਾਲ।
ਹਾਂਜੀ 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 ਹਾਂਜੀ।
ਸੋ ਤੁਹਾਨੂੰ ਸਿਮਰਨ ਢਾਬੇ ਤੇ ਲੈ ਕੇ ਆਏ, ਜਿਹੜਾ ਨਵਾਂ ਕੰਸੈਪਟ ਤੁਹਾਨੂੰ ਪਹਿਲਾਂ ਭੱਲੇ ਪਾਪੜੀ, ਹੁਣ ਤੁਹਾਡੀ ਗੱਲ ਕਰਾਵਾਂਗੇ। ਮਾਲਕ ਜਿਹੜੇ ਸੋਨੂ ਜੀ ਹੈ, ਇਹ ਵੀ ਮਾਲਕ ਹੈ, ਇਹਨਾਂ ਨਾਲ ਵੀ ਗੱਲ ਕਰਾਈ ਤੁਹਾਨੂੰ ਇਸ ਦੇ ਬਾਰੇ। ਹੁਣ ਸੋਨੂ ਜੀ ਦੱਸਣਗੇ ਤੁਹਾਨੂੰ ਹੋਰ ਕੰਸੈਪਟ ਦੇ ਬਾਰੇ।
ਸੋ ਜਿਵੇਂ ਤੁਹਾਨੂੰ ਅੰਦਰ ਦਿਖਾਇਆ ਕਿ ਨਵਾਂ ਕਨਸੈਪਟ ਜਿਹੜਾ ਇਹਨਾਂ ਵੱਲੋਂ ਸ਼ੁਰੂ ਕੀਤਾ ਹੈ, ਟਿੱਕੀ, ਪੱਲੇ, ਪਾਪੜੀ ਜਿਹੜੀ ਹੈ ਤੇ ਹੋਰ ਵੀ ਜਿਹੜੀਆਂ ਬੜੀ ਸਾਰੀ ਚੀਜ਼ਾਂ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਗਗਨ ਜੀ ਵੀ ਇਸ ਟਾਈਮ ਮੌਜੂਦ ਹੈ ਤੇ ਸੋਨੂ ਕੱਕੜ ਜੀ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਿਹੜਾ ਨਵਾਂ ਕਨਸੈਪਟ ਸ਼ੁਰੂ ਕੀਤਾ ਹੈ, ਇਸ ਬਾਰੇ ਦੱਸੋ, ਥੋੜੀ ਜਾਣਕਾਰੀ ਦਿਓ।
ਪਹਿਲੀ ਗੱਲ ਤਾਂ ਜੀ ਰਾਜਪੁਰੇ ਵਾਸੀਆਂ ਵਾਸਤੇ ਬੜੀ ਕਹਿ ਲਓ ਬਈ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿਹੜਾ ਮਯੂਰ ਸਿਮਰਨ ਢਾਬਾ ਬਣਾਇਆ ਹੈ, ਇਹ ਇੱਕ ਢਾਬਾ ਵੀ ਹੈਗਾ ਔਰ ਇੱਥੇ ਫੈਸਿਲਿਟੀਜ਼ ਵੀ ਸਾਰੀਆਂ ਹੈਗੀਆਂ। ਪਹਿਲੀ ਗੱਲ ਤਾਂ ਜੇ ਅਸੀਂ ਗੱਲ ਕਰੀਏ ਬਈ ਖਾਣ ਪੀਣ ਤੋਂ ਇਲਾਵਾ ਪਹਿਲੇ ਤੇ ਸਾਡੇ ਕੋਲ ਤਕਰੀਬਨ 300 ਬੰਦੇ ਦੀ ਸਿਟਿੰਗ ਕਪੈਸਿਟੀ ਹੈ। ਵਾਸ਼ਰੂਮ ਤੱਕ ਅਸੀਂ ਏਅਰ ਕੰਡੀਸ਼ਨ ਬਣਾਏ ਹੈ ਔਰ ਜਿਹੜਾ ਉਰੇ ਅਸੀਂ ਸਰਵ ਕਰ ਰਹੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਸਿਮਰਨ ਢਾਬਾ ਸ਼ੁਰੂ ਤੋਂ ਹੀ ਮਸ਼ਹੂਰ ਹੈ। ਸਾਡਾ ਇੱਕ ਸਪੈਸ਼ਲ ਅਚਾਰ ਵੀ ਮਸ਼ਹੂਰ ਹੈ, ਜਿਹੜੇ ਲੋਕੀ ਬਹੁਤ ਖੁਸ਼ ਹੋ ਕੇ ਖਾਂਦੇ ਵੀ ਹੈ ਔਰ ਲੈ ਕੇ ਵੀ ਜਾਂਦੇ ਹੈ।
ਚਟਨੀ ਵੀ ਹੈ।
ਤੇ ਚਟਨੀ ਵੀ ਹੈ। ਤੇ ਹੁਣ ਦੀ ਜੇ ਗੱਲ ਕਰੀਏ ਤਾਂ ਹੁਣ ਅਸੀਂ ਉਰੇ ਇੰਡੀਅਨ ਵੀ ਸਰਵ ਕਰ ਰਹੇ ਹਾਂ, ਸਾਊਥ ਇੰਡੀਅਨ ਵੀ ਸਰਵ ਕਰ ਰਹੇ ਹਾਂ ਔਰ ਹੁਣ ਅਸੀਂ ਤੁਸੀਂ ਕਹਿ ਲਓ ਵੀ ਚਾਈਨੀਜ਼ ਵੀ, ਜਿਹਦੇ ਚ ਸਨੈਕਸ ਦੀ ਆਈਟਮਸ ਹੋ ਗਈਆਂ, ਉਹ ਸਾਰੀਆਂ ਸਰਵ ਕਰ ਰਹੇ ਹਾਂ। ਤੇ ਹੁਣ ਅੱਜ ਸੰਦੀਪ ਹੁਣੀ ਕੁਦਰਤੀ ਗੱਲ ਆਏ ਪਏ ਸੀ ਤੇ ਇਹਨਾਂ ਨਾਲ ਗੱਲ ਹੋ ਗਈ ਤੇ ਅੱਜ ਅਸੀਂ ਗੋਲ ਗੱਪੇ, ਚਾਟ ਪਾਪੜੀ, ਟਿੱਕੀ, ਸੋ ਜਿਹੜੇ ਲੋਕੀ ਬੜੇ ਖੁਸ਼ ਹੋ ਕੇ ਖਾਂਦੇ ਆ, ਤੇ ਇਹ ਚੀਜ਼ਾਂ ਵੀ ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਤੇ ਮੈਂ ਕਿਹਾ ਸੰਦੀਪ ਉਹਨਾਂ ਨੂੰ ਬੈਠੇ, ਮੈਂ ਕਿਹਾ ਲਓ ਅੱਜ ਤੁਹਾਡੇ ਤੋਂ ਹੀ ਸ਼ੁਰੂ ਕਰਦੇ ਹਾਂ। ਤੇ ਬਹੁਤ ਵਧੀਆ ਅਸੀਂ ਕਹਿ ਲਓ ਵੀ ਸ਼ੈਫ ਵੀ ਬੜੇ ਅੱਛੇ ਰੱਖੇ ਆ। ਤੁਸੀਂ ਕਦੀ ਕੋਈ ਵੀ ਰਾਜਪੁਰਾ ਵਾਸੀ ਆਉਂਦਾ ਹੈ ਤਾਂ ਚਲੋ ਪਹਿਲੇ ਤਾਂ ਪਤਾ ਹੀ ਹੈ ਲੋਕੀ ਰੋਟੀ ਖਾ ਕੇ ਜਾਂਦੇ ਆ, ਅਗਰ ਕੋਈ ਹੁਣ ਵੀ ਆਉਂਦਾ ਤਾਂ ਉਹਨੂੰ ਘੱਟੋ ਘੱਟ ਇਹ ਫੀਲਿੰਗ ਆਏਗੀ ਕਿ ਹਾਂ, ਅਸੀਂ ਕੋਈ ਵਧੀਆ ਚੀਜ਼ ਖਾ ਰਹੇ ਹਾਂ।
ਸੋਨੂ ਜੀ, ਮੈਨੂੰ ਇੱਕ ਗੱਲ ਦੱਸੋ ਵੀ ਹਾਈਵੇ ਤੇ ਪਹਿਲੀ ਵਾਰ ਜਿਹੜੀ ਇਹ ਚੀਜ਼ ਸ਼ੁਰੂ ਹੋਈ ਹੈ, ਇਹ ਜਿਹੜਾ ਕਨਸੈਪਟ ਹੈ, ਇਹ ਕਨਸੈਪਟ ਦੇ ਜਿਹੜੇ ਕਾਰੀਗਰ ਹੈ, ਇਹ ਸਪੈਸ਼ਲ ਜਿਹੜੀ ਹੈ, ਕਿਉਂਕਿ ਮੈਨੂੰ ਟੇਸਟ ਜਦ ਮੈਂ ਕੀਤਾ ਇਹਦਾ ਤੇ ਕੁਝ ਅਲੱਗ ਟੇਸਟ ਇਹਦਾ ਦਿਖਿਆ ਮੈਨੂੰ ਖਾਣ ਨੂੰ, ਤੇ ਇਹ ਕਿੱਥੋਂ ਕਾਰੀਗਰ ਕਿੱਥੋਂ ਆਏ ਹੈ?
ਇਹਨਾਂ ਦੀ ਐਕਚੁਅਲੀ ਕੀ ਹੈ, ਦੇਖੋ ਕੋਈ ਵੀ ਆਈਟਮ ਹੁੰਦੀ ਹੈ ਤੇ ਉਹਦੇ ਦੋ ਤਿੰਨ ਚੀਜ਼ਾਂ ਹੁੰਦੀਆਂ। ਇੱਕ ਤਾਂ ਬਣਾਉਣ ਵਾਲੇ ਦੀ ਕੁਆਲਿਟੀ, ਇੱਕ ਤੁਸੀਂ ਜਿਹੜੇ ਪ੍ਰੋਡਕਟਸ ਯੂਜ਼ ਕਰ ਰਹੇ ਹੋ ਉਹ ਕਿਹੋ ਜਿਹੀ ਕੁਆਲਿਟੀ ਦੇ ਯੂਜ਼ ਕਰ ਰਹੇ ਹੋ। ਤਾਂ ਸਾਡੇ ਵੱਲੋਂ ਮਟੀਰੀਅਲ ਵੀ ਬਹੁਤ ਅੱਛਾ ਯੂਜ਼ ਕੀਤਾ ਜਾਂਦਾ ਇਹਨੂੰ ਪ੍ਰਿਪੇਅਰ ਕਰਨ ਵਾਸਤੇ ਔਰ ਪ੍ਰਿਪੇਅਰ ਕਰਨ ਵਾਲਾ ਵੀ ਬਹੁਤ ਵਧੀਆ ਹੈਗਾ। ਸਪੈਸ਼ਲ ਆਗਰਾ ਤੋਂ ਕਾਰੀਗਰ ਬੁਲਾਏ ਹੈ ਜਿਹੜੇ ਚਾਟ, ਭੱਲਾ, ਪਾਪੜੀ, ਮਤਲਬ ਕਿ ਟੇਸਟ ਤੁਸੀਂ ਕਰੋਗੇ ਤੁਹਾਨੂੰ ਪਾਓ ਭਾਜੀ, ਆਲੂ ਦੀ ਟਿੱਕੀ, ਉਹ ਇਹ ਜਿਹੜੀ ਚੀਜ਼ਾਂ ਹੈ, ਹਾਂ, ਜਲੇਬੀਆਂ ਵੀ ਉਹ ਵੀ ਸ਼ੁਰੂ ਕਰਾਂਗੇ।
ਪਾਓ ਭਾਜੀ, ਕਹਿੰਦੇ ਕਹਿੰਦੇ ਜਲੇਬੀਆਂ ਵੀ ਬਣਨਗੀਆਂ ਤੇ ਦੇਸੀ ਘਿਓ ਦੀਆਂ, ਦੇਸੀ ਘਿਓ ਦੀ ਟਿੱਕੀ।
ਹਾਂ, ਐਕਚੁਅਲੀ ਕੀ ਹੁੰਦਾ ਕਿ ਕੋਈ ਵੀ ਆਈਟਮ ਸ਼ੁਰੂ ਕਰਦੇ ਆ ਨਾ ਜੀ ਤੇ ਉਹਨੂੰ ਟਾਈਮ ਲੱਗਦਾ। ਹੌਲੀ ਹੌਲੀ ਅਸੀਂ ਉਹਨੂੰ ਸ਼ੁਰੂਆਤ ਕੀਤੀ ਹੈ ਤੇ ਹੌਲੀ ਹੌਲੀ ਜਿਵੇਂ ਜਿਵੇਂ ਸਾਨੂੰ ਰਿਸਪੌਂਸ ਮਿਲਦਾ ਜਾ ਰਿਹਾ, ਅਸੀਂ ਉਵੇਂ ਅੱਗੇ ਵਧਦੇ ਜਾ ਰਹੇ ਹਾਂ।
ਸੋ ਗਗਨ ਜੀ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਗਗਨ ਜੀ ਤੋਂ ਪੁੱਛ ਲੈਂਦੇ ਆ। ਗਗਨ ਜੀ ਹੁਣੀ ਬੜਾ ਸਾਰਾ ਸਮਾਨ ਲੈ ਕੇ ਆਏ ਚੰਡੀਗੜ੍ਹ ਤੋਂ ਨਵੇਂ ਕਨਸੈਪਟ ਦੇ ਵਾਸਤੇ, ਗਗਨ ਜੀ, ਮੈਨੂੰ ਇਹ ਦੱਸੋ ਵੀ ਜਿਵੇਂ 10 ਵਜੇ ਮਾਰਕੀਟ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਜੇ 11 ਵਜੇ ਕਿਸੇ ਦਾ ਟਿੱਕੀ ਖਾਣ ਨੂੰ ਮਨ ਕਰ ਜਾਵੇ, ਗੋਲ ਗੱਪੇ ਖਾਣ ਨੂੰ ਮਨ ਕਰ ਜਾਵੇ, ਤਾਂ ਉਹ ਆ ਸਕਦਾ ਉਰੇ? ਹਰ ਟਾਈਮ ਮਿਲੇਗਾ ਜਾਂ ਕੋਈ ਟਾਈਮਿੰਗ ਹੈ ਇਹਦੀ?
ਹਾਂਜੀ ਜੀ, ਚਾਟ ਸਟੇਸ਼ਨ ਅਸੀਂ ਅੱਜ ਹੀ ਇੰਟਰੋਡਿਊਸ ਕਰਨ ਜਾ ਰਹੇ ਹਾਂ ਸਿਮਰਨ ਢਾਬਾ ਦੇ।
ਹੂੰ ਹੂੰ
ਪਹਿਲਾਂ ਸਾਊਥ ਇੰਡੀਅਨ, ਮਿੱਠੇ ਦਾ, ਚਾਈਨੀਜ਼, ਕੰਟੀਨੈਂਟਲ, ਇਹ ਸਾਰੀ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈ। ਚਾਟ ਸਟੇਸ਼ਨ ਦੀ ਅਸੀਂ ਟਾਈਮਿੰਗ 12 ਤੋਂ 12 ਰੱਖੀ ਹੈ ਜੀ, ਔਰ ਰਾਤ ਨੂੰ 12 ਤੋਂ 12 ਵਜੇ ਤੱਕ ਬੰਦ ਰਹੇਗਾ।
ਠੀਕ ਹੈ।
ਬਾਕੀ ਪੂਰਾ ਫੁੱਲ ਮੈਨਿਊ ਅਵੇਲੇਬਲ ਰਹਿੰਦਾ 24 ਘੰਟੇ।
ਸੋ ਤੁਹਾਨੂੰ ਲੈ ਕੇ ਆਏ ਸੀ ਮਯੂਰ ਸਿਮਰਨ ਢਾਬੇ ਦੇ। ਮੈਂ ਤਾਂ ਟੇਸਟ ਕਰ ਚੁੱਕਿਆ ਗੋਲ ਗੱਪਿਆਂ ਦਾ ਵੀ ਤੇ ਭੱਲਿਆਂ ਦਾ ਵੀ ਟੇਸਟ ਕਰ ਚੁੱਕਿਆ। ਹੁਣ ਵਾਰੀ ਹੈ ਤੁਹਾਡੀ, ਹੁਣ ਦੇਖਦੇ ਹਾਂ ਤੁਸੀਂ ਕਿੰਨੀ ਦੇਰ ਦੇ ਵਿੱਚ ਉਰੇ ਪਹੁੰਚਦੇ ਹੋ। ਮੈਂ ਤਾਂ ਚੱਲਿਆ ਤੇ ਹੁਣ ਨਵਾਂ ਕਨਸੈਪਟ ਜਿਹੜਾ ਮਯੂਰ ਵਾਲਿਆਂ ਨੇ ਸ਼ੁਰੂ ਕੀਤਾ ਹੈ, ਤਾਂ ਇੱਕ ਮੌਕਾ ਜ਼ਰੂਰ ਦਿਓ, ਇੱਕ ਵਾਰੀ ਜ਼ਰੂਰ ਆਓ। ਸੋ ਆਪਾਂ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਫਿਲਹਾਲ ਤੁਸੀਂ ਬਣੇ ਰਹੋ News89 Punjab ਦੇ ਨਾਲ। ਸਤਿ ਸ਼੍ਰੀ ਅਕਾਲ।